ਹੁਣੇ ਹੁਣੇ ਸਰਕਾਰ ਨੇ ਲਿਆ ਅਜਿਹਾ ਵੱਡਾ ਫੈਸਲਾ, ਲੋਕਾਂ ਦੀ ਵਧੀ ਚਿੰਤਾ। ਦਸ ਤੋਂ ਪੰਦਰਾਂ ਸਾਲ ਵਾਹਨਾਂ ਤੇ ਲੱਗੀ ਰੋਕ, ਲੱਖਾਂ ਵਾਹਨਾਂ ਨੂੰ ਇੱਕ ਜੁਲਾਈ ਤੋਂ ਨਹੀਂ ਮਿਲੇਗਾ ਪੈਟਰੋਲ ਅਤੇ ਡੀਜ਼ਲ। ਦੇਖੋ ਇਹ ਖਾਸ ਰਿਪੋਰਟ। ਵਾਤਾਵਰਣ ਨੂੰ ਸਾਫ਼ ਰੱਖਣ ਲਈ ਸਰਕਾਰ ਵੱਲੋਂ ਢੁਕਵੇਂ ਕਦਮ ਚੁੱਕੇ ਜਾ ਰਹੇ ਨੇ। ਐਨਾ ਹੀ ਨਹੀਂ, ਸਰਕਾਰ ਹਵਾ ਪ੍ਰਦੂਸ਼ਣ ਘਟਾਉਣ ਲਈ ਵੀ ਸਖਤ ਹੋ ਗਈ ਹੈ। ਇਸ ਤਹਿਤ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਦਿੱਲੀ ਦੇ ਵਿੱਚ ਦਸ ਸਾਲ ਤੋਂ ਪੁਰਾਣੇ ਡੀਜ਼ਲ ਅਤੇ ਪੰਦਰਾਂ ਸਾਲ ਤੋਂ ਪੁਰਾਣੇ ਵਾਹਨਾਂ ਨੂੰ ਪੈਟਰੋਲ ਅਤੇ ਡੀਜ਼ਲ ਨਹੀਂ ਮਿਲੇਗਾ। ਸਰਕਾਰ ਦਾ ਇਹ ਨਵਾਂ ਨਿਯਮ ਦਿੱਲੀ ਐਨਸੀਆਰ ਦੇ ਵਿੱਚ ਰਜਿਸਟਰਡ ਸਾਰੇ ਵਾਹਨਾਂ ਤੇ ਲਾਗੂ ਹੋਵੇਗਾ। ਨਜ਼ਰ ਰੱਖਣ ਦੇ ਲਈ ਸਰਕਾਰ ਨੇ ਪੰਜ ਸੌ ਤੋਂ ਵੱਧ ਪੈਟਰੋਲ ਪੰਪਾਂ ਦੇ ਵਿੱਚ ਏ ਐਨ ਪੀ ਆਰ ਕੈਮਰੇ ਲਗਾਏ ਨੇ, ਜੋ ਪੁਰਾਣੇ ਵਾਹਨਾਂ ਦਾ ਪਤਾ ਲਗਾਉਣ ਦੇ ਵਿੱਚ ਮਦਦ ਕਰਨਗੇ। ਐਨਾ ਹੀ ਨਹੀਂ, ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਦਰਅਸਲ ਸਰਕਾਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਘਟਾਉਣ ਅਤੇ ਹਵਾ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਅਜਿਹਾ ਕਦਮ ਚੁੱਕ ਰਹੀ ਹੈ। ਸਰਕਾਰ ਦਾ ਇਹ ਨਵਾਂ ਕਾਨੂੰਨ ਇਸ ਸਾਲ ਨਵੰਬਰ ਤੋਂ ਦਿੱਲੀ ਨਾਲ ਲੱਗਦੇ ਗੁਰੂਗ੍ਰਾਮ, ਫਰੀਦਾਬਾਦ, ਗਾਜ਼ੀਆਬਾਦ, ਗੌਤਮ ਬੁੱਧ ਨਗਰ ਅਤੇ ਸੋਨੀਪਤ ਦੇ ਵਿੱਚ ਲਾਗੂ ਹੋਵੇਗਾ। ਰਿਪੋਰਟਾਂ ਦੇ ਅਨੁਸਾਰ ਏ ਐਨ ਪੀ ਆਰ ਕੈਮਰੇ ਲਗਾਉਣ ਦਾ ਕੰਮ ਇਕੱਤੀ ਅਕਤੂਬਰ ਤੱਕ ਪੂਰਾ ਹੋਵੇਗਾ। ਬਾਕੀ ਸਿਸਟਮ ਐਨ ਸੀ ਆਰ ਜ਼ਿਲ੍ਹਿਆਂ ਨੂੰ ਕੈਮਰੇ ਲਗਾਉਣ ਲਈ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਦਾ ਸਮਾਂ ਦਿੱਤਾ ਗਿਆ। ਆਪਣੀ ਸਮਾਂ ਸੀਮਾ ਪੂਰੀ ਕਰ ਚੁੱਕੇ ਵਾਹਨਾਂ ਨੂੰ ਪੈਟਰੋਲ ਅਤੇ ਡੀਜ਼ਲ ਦੇਣ ਤੇ ਪਾਬੰਦੀ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗੀ। C A Q M Commission for Air Quality Management ਨੇ ਇਸ ਸਾਲ ਅਪ੍ਰੈਲ ਦੇ ਵਿੱਚ ਪੈਟਰੋਲ ਪੰਪਾਂ ਨੂੰ ਨਿਰਦੇਸ਼ ਦਿੱਤੇ ਸਨ ਕਿ ਇੱਕ ਜੁਲਾਈ ਤੋਂ ਆਪਣੀ ਸਮਾਂ ਸੀਮਾ ਪੂਰੀ ਕਰ ਚੁੱਕੇ ਵਾਹਨਾਂ ਨੂੰ ਬਾਲਣ ਨਹੀਂ ਦਿੱਤਾ ਜਾਵੇਗਾ। ਦਿੱਲੀ ਦੇ ਪੰਜ ਸੌ ਵੀਹ ਪੈਟਰੋਲ ਪੰਪਾਂ ਦੇ ਵਿੱਚੋਂ ਪੰਜ ਸੌ ਪੈਟਰੋਲ ਪੰਪਾਂ ਨੇ ਆਟੋਮੈਟਿਕੀ ਨੰਬਰ ਪਲੇਟ ਪਹਿਚਾਣ ਕੈਮਰੇ ਲਗਾਏ ਨੇ ਅਤੇ ਬਾਕੀ ਤੀਹ ਜੂਨ ਤੱਕ ਲਗਾਏ ਜਾਣਗੇ। ਸੀ ਏ ਕਿਊ ਐਮ ਦੇ ਅਨੁਸਾਰ ਇਹ ਕੈਮਰੇ ਦਸ ਸਾਲ ਡੀਜ਼ਲ ਜਾਂ ਪੰਦਰਾਂ ਸਾਲ ਪੈਟਰੋਲ ਤੋਂ ਪੁਰਾਣੇ ਵਾਹਨਾਂ ਦਾ ਆਪਣੇ ਆਪ ਪਤਾ ਲਗਾਉਣਗੇ ਤੇ ਬਾਅਦ ਦੇ ਵਿੱਚ ਅਜਿਹੇ ਵਾਹਨਾਂ ਨੂੰ ਜ਼ਬਤ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਦਿੱਲੀ ਤੋਂ ਬਾਹਰੋਂ ਆਉਣ ਵਾਲੇ ਵਾਹਨਾਂ ਤੇ ਵੀ ਪਾਬੰਦੀ ਹੋਵੇਗੀ। ਸੀ ਏ ਕਿਊ ਐਮ ਦੇ ਅਨੁਸਾਰ ਦਿੱਲੀ ਦੇ ਵਿੱਚ ਬਾਹਠ ਲੱਖ ਵਾਹਨ ਨੇ ਜੋ ਆਪਣੀ ਉਮਰ ਪੂਰੀ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇਕਤਾਲੀ ਲੱਖ ਦੋ ਪਹੀਆ ਵਾਹਨ ਨੇ। ਪੂਰੇ ਐਨ ਸੀ ਆਰ ਦੇ ਵਿੱਚ ਅਜਿਹੇ ਵਾਹਨਾਂ ਦੀ ਗਿਣਤੀ ਲਗਭਗ ਚੁਤਾਲੀ ਲੱਖ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਇਸ ਕਦਮ ਦਾ ਦਿੱਲੀ ਤੇ ਕੀ ਪ੍ਰਭਾਵ ਪਵੇਗਾ। ਇਹ ਵੀ ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਹ ਜਿਹੜਾ ਕਿ ਨਿਯਮ ਲਾਗੂ ਹੋ ਜਾਵੇਗਾ, ਜਿਹਦੇ ਚੱਲਦੇ ਹੁਣ ਜਿਨ੍ਹਾਂ ਲੋਕਾਂ ਦੇ ਕੋਲ ਦਸ ਪੰਦਰਾਂ ਸਾਲ ਪੁਰਾਣੇ ਵਾਹਨ ਨੇ, ਹੁਣ ਉਹ ਚਿੰਤਾ ਦੇ ਵਿੱਚ ਨਜ਼ਰ।